ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਕਿੱਥੋਂ ਲੱਦ ਕੇ ਲਿਆਏ ਹੋ ਬਾਬਾ ਜੀ?
ਇਹ ਪੈਟਰੋਲ ਪੰਪ ਕੋਲ।
ਅੱਛਾ, ਉਹ ਉੱਪਰ ਦੀ ਘੁੰਮ ਕੇ ਆਉਣਾ ਪਿਆ, ਰਸਤਾ ਬੰਦ ਕਰਕੇ ਫਿਰ?
ਹਾਂ ਬੇਟੇ।
ਨਹੀਂ ਤਾਂ ਤੁਹਾਨੂੰ ਲੱਗ ਹੀ ਹੋ ਜਾਣਾ ਸੀਗਾ।
ਤੇ ਹੋਰ ਉੱਪਰ ਦੀ ਆਉਣਾ ਪੈਂਦਾ।
ਹੁਣ ਤਾਂ ਗਰਮੀ ਬਹੁਤ ਆ ਬਾਬਾ ਜੀ, ਬਹੁਤ ਜ਼ਿਆਦਾ ਸਖਤ ਮਿਹਨਤ ਆ ਤੁਹਾਡੀ।
ਬਾਹਲੀ।
ਕਿੰਨੇ ਵਾਰੀ ਰੁਕੇ ਹੋ? ਵਾਰ-ਵਾਰ ਮੈਂ ਦੇਖਿਆ ਤੁਹਾਨੂੰ ਸਾਹ ਲੈਣਾ ਪੈਂਦਾ ਰੁੱਕ ਕੇ।
ਤੇ ਸਾਹ ਤਾਂ ਲੈਣਾ ਹੀ ਪੈਂਦਾ ਫਿਰ।
ਸਾਹ ਚੜਦਾ ਨਾ ਬਾਬਾ ਜੀ?
ਭਾਰ ਵਾਹਵਾ ਹੁੰਦਾ।
ਹੁਣ ਕਿੰਨੀ ਉਮਰ ਹੋ ਗਈ ਬਾਬਾ ਜੀ?
ਉਮਰ ਹੈਗੀ ਆ ਕੋਈ ਪਝੱਤਰ ਸਾਲ ਦੀ।
ਤੇ ਦਿਹਾੜੀ ਦੇ ਕਿੰਨੇ ਕੁ ਗੇੜੇ ਮਿਲ ਜਾਂਦੇ ਆ ਜੀ?
ਮਿਲ ਹੀ ਜਾਂਦੇ ਤਿੰਨ ਚਾਰ ਗੇੜੇ।
ਹਾਂਜੀ?
ਕਿਤੇ ਤਿੰਨ ਮਿਲ ਜਾਂਦੇ, ਕਿਤੇ ਚਾਰ ਮਿਲ ਜਾਂਦੇ, ਕਿਤੇ ਬਣ ਹੀ ਜਾਂਦਾ, ਕਿਤੇ ਘੱਟ ਵੀ ਰਹਿ ਜਾਂਦੇ ਨਾ ਗੇੜੇ।
ਕੋਈ ਬਣ ਜਾਂਦਾ ਪੰਜ ਛੇ ਸੌ ਰੁਪਇਆ? ਕੋਈ ਸਰਕਾਰੀ ਸਹੂਲਤ ਮਿਲਦੀ ਹੈ ਬਾਬਾ ਜੀ ਕੋਈ?
ਹੈਂ?
ਸਰਕਾਰੀ ਸਹੂਲਤ ਕੋਈ ਸਰਕਾਰ ਵੱਲੋਂ?
ਫਿਰ ਮਿਲਦੀ ਪੰਦਰਾਂ ਸੌ ਦੇ ਨਾਲ ਕੀ ਬਣਦਾ।
ਉਹ ਵੀ ਸਿਰਫ ਪੰਦਰਾਂ ਸੌ?
ਹੋਰ।
ਤੇ ਇਹਦੇ ਤੋਂ ਤਿੰਨ ਚਾਰ ਸੌ ਰੁਪਇਆ ਬਣ ਜਾਂਦਾ।
ਹਾਂ।
ਇਹ ਇਹ ਤਾਂ ਤੁਸੀਂ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ ਹਨਾ?
ਚਾਲੀ ਸਾਲ ਹੋ ਗਏ।
ਚਾਲੀ ਸਾਲ ਤੋਂ ਹੱਥੀਂ ਖਿੱਚ ਰਹੇ ਹੋ।
ਹਾਂਜੀ।
ਕਦੇ ਕੋਈ ਸਮਾਜ ਸੇਵੀ ਸਰਕਾਰ ਵੱਲੋਂ ਕਿਸੇ ਨੇ ਨਹੀਂ ਕਿਹਾ ਵੀ ਕੋਈ ਹੈਲਪ ਕਰ ਦਈਏ, ਤੁਹਾਡੀ ਮਦਦ ਕਰ ਦਈਏ?
ਨਾ। ਨਾ।
ਔਖਾ ਬਹੁਤ ਆ ਬਾਬਾ ਜੀ ਹੁਣ ਤਾਂ।
ਔਖਾ ਤਾਂ ਹੈਗਾ ਹੀ ਆ, ਫਿਰ ਕਰਨਾ ਪੈਂਦਾ।
ਹਮ। ਕੀ ਕਹਿਣਾ ਚਾਹੁੰਦੇ ਹੋ, ਕੋਈ ਸਮਾਜ ਸੇਵੀ ਕੋਈ ਵੀਡੀਓ ਦੇਖਦਾ ਹੋਵੇ ਜਾਂ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਜਿਹੜਾ ਕੋਈ ਮਰਜ਼ੀ ਆਖਦੇ ਤੁਸੀਂ।
ਹਮ, ਪਰ ਦੇਣਾ ਕਿਸੇ ਨੇ ਕੁਛ ਨਹੀਂ।
ਕਿਵੇਂ ਆ? ਨਾ।
ਚਾਲੀ ਸਾਲ ਤੋਂ ਮਤਲਬ ਕਿ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਨਾ।
ਹੱਥੀਂ ਕਿਰਤ ਕਰਕੇ ਹੱਥੀਂ ਕਮਾਉਣੇ ਹੋ।
ਹੋਰ।
ਚਾਰ ਪੰਜ ਸੌ ਰੁਪਏ ਬਣਦਾ।
ਕਿਤੇ ਬਣ ਜਾਂਦਾ।
ਉਹ ਵੀ ਡੇਲੀ ਦਾ ਨਹੀਂ ਬਣਦਾ ਨਾ ਬਾਬਾ ਜੀ, ਕਦੇ ਬਣ ਗਿਆ ਕਦੇ ਨਾ ਬਣਿਆ।
ਇਹ ਵੀ ਹੀ ਆ।
ਹਨਾ, ਕਦੇ ਦੋ ਸੌ, ਕਦੇ ਤਿੰਨ ਸੌ, ਕਦੇ ਖਾਲੀ ਵੀ ਮੁੜਨਾ ਪੈਂਦਾ।
ਹੋਰ।
ਸਿਆਲਾਂ 'ਚ ਕਿਸ ਤਰ੍ਹਾਂ ਦਾ ਕੰਮ ਰਹਿੰਦਾ, ਮੰਦਾ ਠੰਡਾ ਹੁੰਦਾ ਉਦੋਂ?
ਸਿਆਲਾਂ 'ਚ ਤਾਂ ਬਹੁਤ ਮੰਦਾ ਹੁੰਦਾ।
ਜਮਾਂ ਹੀ ਫ੍ਰੀ ਵਾਂਗੂ ਹੀ ਫਿਰ ਹੁੰਦਾ।
ਹੋਰ।
ਠੀਕ ਹੈ ਜੀ। ਹਾਂਜੀ। ਹਾਂਜੀ, ਮੈਨੂੰ ਬਾਬਾ ਜੀ ਅੱਗੇ ਵੀ ਮਿਲੇ ਸੀਗੇ, ਪਰ ਜਿਸ ਹਿਸਾਬ ਨਾਲ ਬਾਬਾ ਜੀ ਮਿਹਨਤ ਕਰਦੇ, ਇਹਨਾਂ ਦੀ ਮਦਦ ਕਰਨੀ ਚਾਹੀਦੀ, ਪਰ ਸਰਕਾਰ ਨੇ ਵੀ ਕੁਝ ਨਹੀਂ ਕੀਤਾ। ਠੀਕ ਹੈ ਬਾਬਾ ਜੀ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਬਾਬਾ ਜੀ ਹੈ ਜਿਹੜੇ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਜਿਹੜੇ ਕੰਮ ਕਰਦੇ। ਤੁਸੀਂ ਦੇਖ ਸਕਦੇ ਹੋ ਕੋਈ ਇਲੈਕਟ੍ਰੋਨਿਕਸ ਇਹਨਾਂ ਕੋਲੇ ਵਹੀਕਲ ਨਹੀਂ ਹੈਗਾ, ਕੋਈ ਘੋੜਾ ਰੇੜਾ ਨਹੀਂ ਹੈਗਾ, ਸਿਰਫ ਆਪ ਹੀ ਖਿੱਚਦੇ ਆ। ਆ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਾ ਰਹੇ ਨੇ। ਇਹ ਮੈਂ ਇਹਨਾਂ ਨੂੰ ਦੇਖ ਰਿਹਾ ਉਧਰ, ਇਹ ਸਾਦਕ ਚੌਂਕ ਤੋਂ ਆ ਰਹੇ ਸੀ, ਇੱਧਰ ਕਿਸੇ ਦੁਕਾਨ ਤੇ ਸਮਾਨ ਲੈ ਕੇ ਚੱਲੇ ਆ। ਤੇ ਇਹਨਾਂ ਦਾ ਜਿਹੜਾ ਇਹੀ ਕੰਮ ਆ, ਇਹਨਾਂ ਨੇ ਘੱਟ ਤੋਂ ਘੱਟ ਚਾਰ ਪੰਜ ਵਾਰੀ ਸਾਹ ਲਿਆ, ਕਿਉਂਕਿ ਟੈਂਪਰੇਚਰ ਜਿਹੜਾ ਹੈਗਾ ਏ ਅ, ਧੁੱਪ ਦੇ ਵਿੱਚ ਚੁਤਾਲੀ, ਪੰਤਾਲੀ, ਛਿਆਲੀ ਤੇ ਸੀ ਕੱਲ। ਔਰ ਜੇ ਜਿਵੇਂ ਜਿਵੇਂ ਗਰਮੀ ਵੱਧਦੀ ਆ, ਬੰਦੇ ਦਾ ਪਸੀਨਾ ਨਿਕਲਦਾ, ਬੁਰਾ ਹਾਲ ਹੁੰਦਾ। ਤੇ ਇਹ ਕਿਰਤੀ ਦੇਖ ਲਓ ਤੁਸੀਂ ਕਿਸ ਤਰ੍ਹਾਂ ਅ, ਜਿਹੜੀ ਕਿਰਤ ਕਰ ਰਹੇ ਨੇ, ਬਹੁਤ ਹੱਡ ਭੰਨਵੀਂ ਮਿਹਨਤ ਕਰਦੇ ਨੇ।